ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਨਾਮ ਦੋਸਤੋ ਵੀਰ ਦਾ ਜੋਬਨ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਇੱਕ ਗਾਂ ਬਿਲਕੁਲ ਤਾਜ਼ੀ ਸੂਈ ਦਿਖਾਵਾਂਗੇ, ਚੰਗੇ ਰਿਕਾਰਡ ਵਾਲੀ ਗਾਂ ਵਾ ਦੋਸਤੋ, ਚੰਗੀ ਬਰੀਡ ਵਾਲੀ ਗਾਂ ਵਾ। ਡਿਟੇਲ ਸਾਰੀ ਬਣਦੀ ਆਪਾਂ ਇਹਦੀ ਗਾਂ ਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਸੋ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਜੀ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛਦੇ ਹਾਂ, ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਜੋਬਨ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ, ਹੋਰ ਠੀਕ ਠਾਕ?
ਵਧੀਆ ਜੀ, ਕਿਰਪਾ ਹੈ।
ਢਾਲੇ ਮੀਂਹ ਹੁਣ?
ਨਹੀਂ, ਰੋਜ਼ ਪੈ ਜਾਂਦਾ ਜੀ, ਕਦੀ ਹਟ ਜਾਂਦਾ, ਕਦੀ ਪੈ ਜਾਂਦਾ ਜੀ।
ਮੀਂਹ ਅੱਜ ਵੀ ਵਾਹਵਾ ਪੈ ਗਿਆ ਨਾ।
ਅੱਜ ਵੀ ਮੇਰੇ ਸਿਰ ਵਾਹ ਪੈ ਗਿਆ ਜੀ।
ਹਾਂ,
ਹੁਣ ਰਾਤੀ ਬਚਾ ਸੀ ਤੇ ਕੱਲ ਵੀ ਨਹੀਂ ਪਿਆ, ਅੱਜ ਪੈ ਗਿਆ ਫਿਰ।
ਠੀਕ ਹੈ ਜੀ। ਤੇ ਆਪਣਾ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਇੱਕ ਵਾਰੀ ਐਡਰੈਸ ਬੋਲ ਦਈਏ।
ਆਪਣਾ ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਸਿਟੀ ਅੰਮ੍ਰਿਤਸਰ।
ਹਾਂਜੀ, ਅੱਛਾ, ਫੋਨ ਨੰਬਰ ਤੇ ਨਾਂ ਦੱਸ ਦਈਏ।
ਫੋਨ ਨੰਬਰ ਹੈਗਾ 90418 74966।
ਹਾਂਜੀ, ਠੀਕ ਹੈ। ਨਾਂ ਜੋਬਨ।
ਨਾਂ ਜੋਬਨ।
ਪਹਿਲੀ ਆਪਾਂ ਵੀਡੀਓ ਪਾਈ ਸੀ ਦੋ ਗਾਵਾਂ ਦੀ, ਦੋਵੇਂ ਗਾਵਾਂ ਕਾਲੀਆਂ।
ਉਹ ਦੋ ਦੇ ਭਾਈ ਉਹ ਵੇਚੀਆਂ ਤੇ ਚਲੇ ਇੱਕ ਝੜੀ ਝੁੜੀ ਲੱਗੀ, ਫਿਰ ਗਾਹਕ ਥੋੜਾ ਘੱਟ ਆਉਂਦਾ ਹੈ ਨਾ।
ਹਾਂ, ਹਾਂਜੀ ਹਾਂਜੀ ਹਾਂਜੀ
ਹਰ ਇੱਕ ਭੈਣ ਭਰਾ ਦਾ ਆਉਣਾ, ਗੱਡੀ ਤੇ ਆਉਣਾ ਨਹੀਂ ਹੁੰਦਾ, ਉਹਨਾਂ ਦਾ ਆਉਣਾ ਮੋਟਰਸਾਈਕਲ ਤੇ, ਤੇ ਮੀਂਹ ਕਰਕੇ ਫਿਰ ਭੈਣ ਭਰਾ ਛੇਤੀ ਆਉਂਦਾ ਨਹੀਂ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਦੋ ਵੇਚੀਆਂ, ਪੰਜ ਗਾਵਾਂ ਹੋਰ ਵੇਚੀਆਂ ਨਾਲ।
ਉਹ ਤੋਂ ਬਿਨਾਂ ਠੀਕ ਹੈ, ਚਲੋ ਅੱਛਾ, ਵਧੀਆ ਕੰਮ ਕਾਰ ਚੱਲਣਾ ਚਾਹੀਦਾ ਹੈ ਨਾ।
ਹਾਂ ਹਾਂ,
ਜਿਹੜੀ ਅੱਜ ਆਪਾਂ ਗਾਂ ਦੀ ਵੀਡੀਓ ਪਾਉਣੀ ਹੈ, ਇਹ ਗਾਂ ਕਿੰਨਵਾਂ ਸੂਆ ਸੂਈ ਹੈ?
ਸੂਆ ਤੇ ਭਾਈ ਹੈਗਾ ਦੂਸਰਾ, ਤੇ ਖੁਰਲੀ ਸਾਰੀ ਖਾਲੀ ਉਧਰੋਂ ਵੀ।
ਹਾਂਜੀ, ਅੱਛਾ ਜੀ,
ਪੱਠੇ ਨਾ ਪੱਠਿਆਂ ਦੇ ਪਾਣੀ ਖਲੋਤਾ, ਨਾ ਪੱਠੇ ਕੱਲ ਆਏ ਨਾ ਪਰਸੋਂ ਆਏ।
ਅੱਛਾ ਜੀ, ਮੀਂਹ ਮੂੰਹ ਦਾ ਕਰਕੇ ਹੈ ਨਾ।
ਪਰਸੋਂ ਵੀ ਮਾਲ ਸਾਰਾ ਭੁੱਖਾ ਸੀ ਦੂਸਰਾ ਵੀ, ਤੇ ਇਹ ਵੀ ਚਲੀ ਅੱਜ ਭੁੱਖੀ ਸੀ।
ਹਾਂ, ਠੀਕ ਹੈ ਜੀ।
ਤੂੜੀ ਵੰਡ ਮਾਲ ਇੰਨਾ ਖਾਂਦਾ ਨਹੀਂ।
ਹਾਂਜੀ ਹਾਂਜੀ ਹਾਂਜੀ,
ਤੇ ਬਸ ਦੋ ਅੱਜ ਸੂਈ ਤਾਜ਼ੀ ਚੌਥੇ ਪੰਜਵੇਂ ਦਿਨ ਦੀ।
ਚੌਥਾ ਪੰਜਵਾਂ ਦਿਨ, ਅਜੇ ਬੌਲੇ ਚ ਹੀ ਆ ਹਿਸਾਬ ਨਾਲ ਜੇ ਕਿਹੜੀ ਹੈ ਨਾ।
ਹਾਂ, ਸਾਂਭਣ ਵਾਲੀ। ਹਾਂ, ਬੌਲੇ ਤੇ ਆ।
ਕਿੰਨਾ ਕੁ ਬੌਲਾ ਹੁਣ ਚ ਪਾਉਣ ਡਏ
ਜਿਹੜਾ ਸਹੀ ਬੌਲਾ ਹੋਊਗਾ ਉਹ 15 ਕਿਲੋ ਹੋਊਗਾ।
ਜਿਹੜਾ ਆਪਾਂ ਚੋ ਦੇਣਾ ਹੁਣ?
ਇੱਥੋਂ ਚਵਾ ਕੇ ਦੇਣਾ ਦੋ ਟਾਈਮ।
ਠੀਕ ਹੈ ਜੀ।
ਜੇ ਕੋਈ ਗਾਰੰਟੀ ਤੇ ਮੇਰਾ ਭੈਣ ਵੀਰ ਭੈਣ ਲੈ ਜੇ, ਕੋਈ ਭਰਾ ਲੈ ਜੇ, ਉਹ 13 13.5 ਕਿਲੋ ਦੀ ਗਾਰੰਟੀ ਕਰਕੇ ਦੇਣੀ ਆ।
ਹਾਂ, 13 ਕਿਲੋ ਦੀ ਗਾਰੰਟੀ ਹੋਊਗੀ ਹੈ। ਠੀਕ ਹੈ ਜੀ। ਬੱਚਾ ਕੀ ਦਿੱਤਾ ਨੇ?
ਬੱਚਾ ਮਗਰ ਬੱਚਾ ਜੀ।
ਬੱਚਾ ਦੋਸਤੋ ਵੱਛਾ ਵਾ, ਮੈਂ ਤੁਹਾਨੂੰ ਵੱਛਾ ਵੀ ਦਾ ਵਿਖਾ ਦਿੰਦਾ, ਚੈੱਕ ਕਰ ਲਓ। ਆ ਲਓ ਜੀ, ਬਿਲਕੁਲ ਦੋਸਤੋ ਤਾਜ਼ੀ ਸੂਈ ਹੈ ਵੀਰ ਕਹਿੰਦਾ। ਤੇ ਇਹਨੂੰ ਵੀਰ ਤੋੜ ਕੇ ਦਿਖਾਈਏ, ਫੇਰ ਆਪਾਂ ਇਹਦਾ ਮੁੱਲ ਮੈਂਸ਼ਨ ਕਰਦੇ ਆਂ।
ਬਾਕੀ ਬਰੀਕਾਂ ਬਰੂਕੀਆਂ ਬੜੀਆਂ, ਸਫਾਈਆਂ ਬੜੀਆਂ ਏ, ਇਹ ਉਹ ਵੀ ਥੋੜੀ ਗੱਜ ਭੁੱਖੀ ਆ।
ਹਾਂਜੀ ਹਾਂਜੀ। ਲਓ ਜੀ, ਚੈੱਕ ਕਰ ਲਓ। ਪਸ਼ੂ ਮੀਂਹ ਦਾ ਕਰਕੇ ਦੋਸਤੋ, ਮੌਸਮ ਮੀਂਹ ਵਾਲਾ ਤੇ ਪਸ਼ੂ ਵੈਸੇ ਪੱਠਿਆਂ ਪੁੱਠਿਆਂ ਦੀ ਦਿੱਕਤ ਹਰ ਪਾਸੇ, ਕਿਉਂਕਿ ਵੀਰ ਸਿਆਣੇ ਆ, ਸਾਰਿਆਂ ਨੂੰ ਪਤਾ ਵੀ ਮੀਂਹ ਦਾ ਜਿਹੜਾ ਬਰਸਾਤ ਦਾ ਮੌਸਮ ਹੈ। ਲਓ ਜੀ, ਕੱਦ ਕਾਠ ਗਾਂ ਦਾ ਚੈੱਕ ਕਰ ਲਓ।
ਬਾਕੀ ਫਿਰ ਇਹ ਇੱਕ ਹੋਰ ਵੀ ਗੱਲ ਆ, ਫਿਰ ਹੈਗੀ ਠੰਡੀ ਏ,
ਹਾਂਜੀ ਹਾਂਜੀ। ਲਓ ਜੀ, ਪੂਰੀ ਸੀਲ ਸਲਾਗਾ ਜੀ, ਕਰੋ ਚੈੱਕ।
ਭਾਵੇਂ ਦੋਵੇਂ ਬੰਨੇ ਭਾਣੇ ਫੱਟੀ ਆ ਕੇ ਚੋਲੋ, ਕੋਈ ਪਰਵਾਹ ਨਹੀਂ ਕਰਮਾ ਨਹੀਂ, ਭਾਵੇਂ ਸਾਈ ਦੇ ਥੱਲੇ ਬੈਠੋ।
ਠੀਕ। ਲਓ ਜੀ, ਬੈਕ ਸਾਈਡ ਤੋਂ ਬਹਿ ਲਓ।
ਅਜੇ ਭਾਲ ਭੂਲੀ ਮਾੜੀ ਮੋਟੀ ਹੈਗੀ ਆ, ਸਿਰੇ 5 ਵਜੇ ਦੀ ਚਵਾਈ ਆ, ਹੁਣ ਕੋਈ ਟਾਈਮ 1:30 ਦਾ ਹੋਇਆ ਹੋਣਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਇਹਦੀਆਂ ਦੋਸਤੋ ਤੁਹਾਨੂੰ ਮੈਂ ਬਰੀਕੀਆਂ ਵਿਖਾਉਣਾ, ਹੋਰ ਮਾੜਾ ਜਿਹਾ ਵੀਰ ਅੱਗੇ ਕਰਦਾ ਸੁੱਕੇ ਥਾਂ ਤੇ।
ਆਹ ਸਫਾਈ ਸੂਈ ਬੜੀ ਆ, ਅਜੇ ਨਵਾਈ ਨਵੋਈ ਨਹੀਂ ਆ।
ਲਓ ਜੀ, ਕਰੋ ਚੈੱਕ ਜੀ। ਥੋੜੀ ਜੀ ਅੱਗੇ ਤੋਰੀ ਹੈ। ਆ ਲਓ ਜੀ, ਡੱਕੋ ਜੀ ਇੱਥੇ ਮਾੜਾ ਜਿਹਾ। ਨਾਲ ਦੋਸਤੋ ਇਹਦੀ ਆਹ ਜਿਹੜੀ ਚੀਜ਼ ਹੈ ਤੁਸੀਂ ਚੈੱਕ ਕਰ ਲਓ, ਆਮ ਵਿਰਲੀਆਂ ਗਾਵਾਂ ਤੇ ਮਿਲਦੀ ਘੱਟ ਬਹੁਤ ਜ਼ਿਆਦਾ ਆ।
ਪਾਈਪਾਂ ਪੂਪਾਂ ਵੀ ਚੰਗੀਆਂ ਏ, ਦੁੱਧ ਨੇ ਨਾਲ ਨੂਣਾ ਵੀ ਚੰਗੀਆਂ ਏ।
ਵੇਖੋ ਜੀ, ਨਾੜਾਂ ਵੇਖੋ, ਵੇਨਸ ਜਿਹੜੀ ਬਰੀਕ ਬਰੀਕ ਹਵਾਨੇ ਤੇ ਬਹਿਣੀ ਵਾਲੇ ਪਾਸੋਂ ਤੁਹਾਨੂੰ ਵਿਖਾਉਣਾ।
ਫਿਰ ਦੂਸਰੀ ਗੱਲ ਇਹ ਫਿਰ ਹੈਗੀ ਜਿੰਨੇ ਵੀ ਜੋਗੇ ਹੈਗੀ ਠੰਡੀ ਆ, ਸਾਰੀ ਸਾਫ ਆ।
ਲਓ ਜੀ, ਕਰੋ ਚੈੱਕ। ਆਹ ਲਓ ਦੋਸਤੋ, ਵੇਖੋ ਜੀ, ਆਹ ਪਾਈਪਾਂ ਵੇਖੋ।
ਥਣ ਵੀ ਚੰਗਾ ਕੱਢ ਆਉਂਦੀ ਹੈ, ਭਾਵੇਂ ਚੋਣ ਵੀ ਪੋਲੀ ਹੋਊਗੀ, ਕੋਈ ਥਾਣ ਵੱਧ ਘੱਟ ਹੋਵੇ, ਕੋਈ ਭੂਰ ਛੱਟਾ ਹੋਵੇ, ਕੋਈ ਥਾਣ ਡੋਕਲ ਹੋਵੇ, ਚਵਾਈ ਮਾੜੀ ਹੋਵੇ, ਗਰੰਟੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਗਰੰਟੀ ਹੈ ਜੀ। ਠੀਕ ਹੈ ਜੀ। ਲਓ ਜੀ, ਕਰੋ ਚੈੱਕ ਜੀ।
ਬਾਕੀ ਕਿਹੜਾ ਚੂਰਾ ਬੜਾ ਵਧੀਆ, ਇਹੋ ਵੀ ਨਵਾਉਣ ਧਵਾਉਣ ਵਾਲੀ ਆ, ਇੱਕ ਭੁੱਖੀ ਹੈ ਢਿੱਡੋਂ ਵੀ।
ਹਾਂਜੀ। ਲਓ ਦੋਸਤੋ, ਜਿਹੜੀ ਮਿਲਕ ਵੇਨਸ ਹੈ, ਜਿਹੜੀ ਵੇਨਸ ਲੱਗੀ ਹਵਾਨੇ ਤੇ ਬਰੀਕ ਬਰੀਕ, ਉਹ ਦੋਸਤੋ ਦੂਰ ਤੋਂ ਵੀ ਕਾਫੀ ਸ਼ੋਅ ਕਰਨ ਦੀ, ਚੈੱਕ ਕਰ ਲਿਓ। 15 ਲੀਟਰ ਜਿਹੜਾ ਵਾ ਬੋਲਾ ਜਾਂ ਗਿਣ ਲਓ ਦੁੱਧ ਗਿਣ ਲਓ ਜਿਹੜਾ ਚਵਾਉਣ ਡਈ ਹੈ ਮੌਕੇ ਦਾ।
ਦੁੱਧ ਲਾ ਲੇ ਕੋਈ ਬਵਾ ਲਾ ਲੇ, ਇੱਥੇ ਚਵਾ ਕੇ ਦੇ ਦਾਂਗੇ।
ਹਾਂਜੀ। ਠੀਕ ਹੈ ਜੀ।
ਤੇ ਜੇ ਕੋਈ ਗਰੰਟੀ ਤੇ ਖੜੂਗਾ, ਗਰੰਟੀ ਉਹ ਡੰਗਰ ਦੀ ਦਿੱਤੀ ਜਾਂਦੀ ਜੇ ਡੰਗਰ ਚੰਗਾ ਹੋਵੇ ਤੇ, ਨਹੀਂ ਤੇ ਗਰੰਟੀ ਬੰਦਾ ਕੋਈ ਨਹੀਂ ਦਿੰਦਾ।
ਹਾਂ। ਹਾਂਜੀ ਹਾਂਜੀ ਠੀਕ ਹੈ। ਹਾਂਜੀ ਹਾਂਜੀ।
ਜੇ ਕੋਈ ਏਦਾਂ ਫਿਰ ਏਦਾਂ ਕੋਈ ਭੈਣ ਭਰਾ ਲੈ ਤਾਂ ਵੀ 5 ਦਿਨਾਂ ਦੀ ਗਰੰਟੀ ਹੋਊ।
ਠੀਕ ਹੈ ਜੀ। 5 ਦਿਨਾਂ ਦੀ ਦੁੱਧ ਦੀ ਗਰੰਟੀ ਹੋਊ ਵੀ ਦੁੱਧ ਇੰਨਾ ਕੁ ਚੋਂਦੀ ਆ 15 ਕੁ ਲੀਟਰ, ਹੈ ਨਾ?
ਹਾਂ, 5 ਦਿਨਾਂ ਦੀ। ਹਾਂ, 15 ਤੋਂ ਵੱਧ ਹੀ ਦਊਗੀ, 2 ਕਿਲੋ ਦੁੱਧ ਹੋ ਸਕਦਾ, 18 ਕਿਲੋ ਵੀ ਹੋ ਸਕਦਾ ਇਹ ਤੋਂ, ਪਰ ਆਪਾਂ ਦੇਣੀ 15 ਕਿਲੋ ਕਰਕੇ ਆ, ਸੇਵਾ ਦਾ ਹੈ।
ਠੀਕ ਹੈ ਜੀ। ਬਾਕੀ ਜੋ ਦੁੱਧ ਸੇਵਾ ਤੇ ਆ, ਦੁੱਧ ਤੇ ਸੇਵਾ ਤੇ ਜਿੱਦਾਂ ਦੀ ਕੋਈ ਸੇਵਾ ਕਰੂ, ਹੈ ਨਾ?
ਦੁੱਧ 20 ਕਿਲੋ ਦੇ ਦੂਗੀ, ਸਾਂਭਣ ਵਾਲੀ ਆ 2-4 ਦਿਨ।
ਠੀਕ ਹੈ ਜੀ। ਕੀ ਮੁੱਲ ਕਰਨਾ ਇਹਦਾ?
ਮੁੱਲ ਤੁਸੀਂ ਦੱਸ ਦਿਓ ਜਿੰਨੇ ਚੰਗੇ ਦੀ ਯਾਦ ਦੱਸ।
ਜਾਇਜ਼ ਜਿਹਾ ਮੁੱਲ ਕਰਦੀ ਹੈ, ਕਿਉਂਕਿ ਤੈਨੂੰ ਪਤਾ ਸਾਰੇ ਪਾਸੇ ਪਾਣੀ ਪੂਣੀ ਆਏ ਫਿਰਦੇ ਆ ਨਾ, ਤੇ ਭੈਣ ਭਰਾਵਾਂ ਦੇ ਤੈਨੂੰ ਪਤਾ ਸੀਜ਼ਨ ਵੀ ਕਈਆਂ ਦੇ ਵਿਚਾਰਿਆਂ ਦੇ ਝੋਨੇ ਝਾਨੇ ਬਰਬਾਦ ਹੋਏ ਪਏ ਆ, ਤੇ ਉਸ ਹਿਸਾਬ ਨਾਲ ਮੁੱਲ ਜਾਇਜ਼ ਜਿਹਾ ਕਰੀ ਜਿਹੜੀ ਆਪਣੀ ਵਿਕ ਜੇ ਛੇਤੀ।
ਹਾਂਜੀ ਹਾਂਜੀ। 40,000 ਦੇ ਦਈਏ,
ਕਿੰਨਾ ਕੁ ਮਾਨ ਤਾਣ ਹੋ ਸਕਦਾ?
3000 ਰੁਪਇਆ ਕਰ ਦੇ,
ਦੋ ਪੰਜ ਕਰਦੀ ਪੂਰਾ, 35 35 ਲਾ ਦਈਏ,
ਹੋਰ 1000 ਛੱਡ ਦਾਂਗੇ 35 ਚੋਂ, 34 ਦੀ ਦੇ ਦਾਂਗੇ।
34 ਹੋ ਗਿਆ। ਵੇਖ ਲਾ ਕੋਈ ਗੁੰਜਾਇਸ਼ ਹੈਗੀ ਹੋਰ ਤੇ।
ਬਾਕੀ ਕੋਈ ਭੈਣ ਭਰਾ ਫੋਨ ਲਾਵੇ ਇੱਕ ਵਾਰੀ, ਇਹ ਨਹੀਂ ਆ, ਇਹ ਨਹੀਂ ਵੀ ਜੇ 34 ਮੁੱਲ ਪਾਇਆ ਘਾਟਾ ਵਾਧਾ ਨਹੀਂ ਹੋਣਾ, ਫੋਨ ਲਾਵੇ ਕੋਈ ਭੈਣ ਭਰਾ।
ਹਾਂ ਹਾਂ, ਇੱਕ ਹੀ ਰਾਂ ਕਰਦੀ ਹੈ, ਦੱਸਦੀ ਜਿੰਨਾ ਕੁ ਆਪਾਂ ਦੱਸਣਾ।
ਬਾਕੀ ਜਿੰਨੀ ਵੀ ਜੋਗੀ ਨਾ ਹੈਗੀ ਹੈਗੀ ਠੰਡੀ ਏ।
ਠੀਕ ਹੈ ਜੀ। ਕਿੰਨਾ ਕੁ ਮਾਨਤਾਨ ਜਿੰਨੇ ਕੁ ਸਕਦਾ।
ਉਧਰ ਪਿਛਲੀ ਵੀਡੀਓ ਤੋਂ ਵੀਰਾਂ ਦਾ ਆਂਦਾ ਵੀ ਥੱਲੇ ਹੱਥ ਲਾ ਕੇ ਜ਼ਰੂਰ ਵਿਖਾਇਆ ਕਰੋ, ਭਾਵੇਂ ਠੰਡੀ ਹੋਵੇ ਤੇ।
ਹਾਂ,
ਮੈਂ ਵੀ ਸਾਡੇ ਕਿਸੇ ਵੇਲੇ ਸਾਨੂੰ ਦਿਮਾਗ ਦੀ ਗੱਲ ਨਿਕਲ ਜਾਂਦੀ ਏ, ਕੇਲ ਚੇਤਾ ਭੁੱਲ ਜਾਂਦਾ ਏ।
ਨਿਕਲ ਜਾਂਦੀ ਕਈ ਰਹਿਣਾ। ਹਾਂ ਠੀਕ ਹੈ।
ਤੇ ਬਾਕੀ ਜਿੰਨਾ ਵੀ ਮਾਲ ਘੱਲਿਆ ਕਦੀ ਮਾਲ ਦਾ ਕਦੀ ਕਿਸੇ ਨੇ ਲਾਂਭਾ ਨਹੀਂ ਦਿੱਤਾ ਅਜੇ ਤੱਕ ਵੀਡੀਓ ਦਾ।
ਤੇ ਆਪਾਂ 34,000 ਰੁਪਈਆ ਵੈਸੇ ਕੀਤਾ ਤੇ ਇੱਕ ਹੋਰ ਹੈ ਕਿ ਜੈਸ ਕੋਈ ਤੇ ਕੱਢਦੀ ਵੀਡੀਓ ਜੀ।
ਹੋਰ 1000 ਛੱਡ ਦਾਂਗੇ, 33,000 ਦੇ ਦਾਂਗੇ।
33,000 ਹੋ ਗਿਆ, 32 ਕਰਦੀ ਪੂਰਾ,
ਪਰ ਦੇਣ ਦਾ ਨਹੀਂ ਕੋਈ 20 ਕਿਲੋ ਵਾਲੀ ਗਾਂ 33,000 ਦੀ,
32 ਕਰਦੀ ਪੂਰਾ।
33 ਦੇ ਦਾਂਗੇ।
ਲਓ ਜੀ, 33,000 ਹੋ ਗਿਆ ਦੋਸਤੋ, ਜ਼ਿਆਦਾ ਨਹੀਂ ਆਪਾਂ ਕਹਿੰਦੇ, ਹਨਾ।
ਪਰ 33,000 ਦੀ ਕੋਈ 20 ਕਿਲੋ ਵਾਲੀ ਗਾਂ ਦੇਂਦਾ ਨਹੀਂ ਜੀ।
ਹਾਂ
ਆ ਪਾਣੀ ਪੂਣੀ ਕਰਕੇ ਚੱਲ ਸਾਨੂੰ ਵੀ ਭਾਅ ਨਾ ਮਿਲੀ ਆ, ਭਾਅ ਦੇਣੀ ਆ, ਆਪਾਂ ਲਾਲਚ ਨਹੀਂ ਜ਼ਿਆਦਾ ਕਰਦੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ ਚੈੱਕ ਕਰ ਲਓ, 15 ਕਿਲੋ ਦੁੱਧ ਜਿਹੜਾ ਮੌਕੇ ਤੇ ਚਵਾਉਣ ਡਈ ਜੇ।
ਗਰੰਟੀ ਤੇ ਖੜੂਗਾ, ਮੈਂ 13 13.5 ਕਿਲੋ ਦੀ ਗਰੰਟੀ ਕਰਕੇ ਦਊਂਗਾ।
13 ਕਿਲੋ ਦੀ ਗਾਰੰਟੀ ਵੀ ਹੈ ਵੀਰ ਕਹਿੰਦਾ। ਤੇ ਮੁੱਲ ਦੋਸਤੋ ਬਿਲਕੁਲ ਜਾਇਜ਼ ਵੀਰ ਨੇ ਕਰਤਾ, ਖਿੱਚ ਕੇ ਮੁੱਲ ਲਵਾਤਾ ਦੋਸਤੋ। ਵੈਸੇ ਤੇ ਡਿਮਾਂਡ ਵੀਰ ਨੇ 40,000 ਰੁਪਇਆ ਰੱਖੀ ਸੀ, ਪਰ 33,000 ਦੇ ਵਿੱਚੋਂ।
ਗਾਂ 50,000 ਦੀ ਵੀ ਵਿਕਦੀ ਏ, ਪਰ ਵਿਕਦੀ ਆ ਦੋ ਚਾਰ ਦਿਨ ਸਾਂਭ ਕੇ, ਇੱਕ ਇੱਕ ਪਾਣੀ ਪੂਣੀ ਕਰਕੇ ਥੋੜਾ ਜਿਹਾ ਗਾਂ ਵੀਰ ਭੈਣ ਭਰਾ ਘੱਟ ਆਉਂਦਾ ਹਨਾ, ਇੱਕ ਝੜੀ ਝੁੜੀ ਲੱਗੀ ਆ, ਵੱਛੀ 50 ਦੀ ਵਿਕਦੀ ਏ।
ਹਾਂਜੀ, ਸਾਂਭ ਕੇ। ਹਾਂਜੀ ਹਾਂਜੀ, ਚਲੋ ਅੱਛਾ, ਹਰ ਇੱਕ ਦਾ ਫਾਇਦਾ ਹੋਣਾ ਚਾਹੀਦਾ ਨਾ ਜਿਹੜਾ ਵੀ ਕੋਈ।
ਚਲ ਆਪਾਂ ਲਈ ਭਾਣਾ, ਆਪਾਂ ਭਾਣਾ ਦੇ ਦਿੱਤੀ ਏ।
ਹਾਂ ਠੀਕ ਹੈ ਜੀ। ਲਓ ਜੀ ਦੋਸਤੋ, 33,000 ਦੇ ਵਿੱਚੋਂ ਤੁਹਾਡਾ ਆਇਆਂ ਗਿਆਂ ਦਾ ਮਾਨ ਤਾਨ ਛੋੜ ਛੱਪਾ ਮੌਕੇ ਤੇ ਜ਼ਰੂਰ ਹੋਊਗਾ। ਗਰੰਟੀ ਤੇ ਜੇ ਕੋਈ ਵੀਰ ਕਹਿੰਦਾ ਖੜਦਾ ਤੇ ਫਿਰ 13 ਕਿਲੋ ਦੀ ਗਰੰਟੀ ਹੋਊਗੀ ਵੀਰ ਦੇ ਘਰ ਤੱਕ। ਤੇ ਜੇ ਕੋਈ ਵੀਰ ਇੱਥੇ ਆ ਕੇ ਚੁਆਈ ਕਰਕੇ ਖੜਦਾ ਤੇ 15 ਕਿਲੋ ਦੁੱਧ ਵੀਰ ਕਹਿੰਦਾ ਵੀ ਚਵਾਉਂਦੀ ਆ, ਆਪਣੀ ਤਸੱਲੀ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਜੋਬਨ ਨਾਮ ਹੈ ਵੀਰ ਦਾ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ ਵੀ ਹੈਗਾ 90418 7496।
ਹਾਂਜੀ,
ਬਾਕੀ ਜਿਹੜੇ ਮੇਰੇ ਭੈਣ ਭਰਾ ਨੇ ਨਾ ਫੋਨ ਲਾ ਕੇ ਆਇਆ ਕਰੋ।
ਫੋਨ ਲਾ ਕੇ ਆਵੇ ਨਾ। ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ ਜੀ।